ਪਹਿਲੇ ਤਾਂ ਬਹੁਤ ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਅੱਜ ਆਪਾਂ ਗੁਰਦਾਸਪੁਰ ਆਏ ਸੀਗੇ ਔਰ ਗੁਰਦਾਸਪੁਰ ਦੇ ਫੋਟੋਗ੍ਰਾਫਰਸ ਨਾਲ ਅੱਜ ਆਪਣੀ ਇੱਕ ਛੋਟੀ ਜਿਹੀ ਵਰਕਸ਼ਾਪ ਸੀਗੀ ਕੈਨਨ ਦੀ, ਜਿਹਦੇ ਵਿੱਚੋਂ ਆਪਾਂ ਕੈਨਨ ਦੇ ਨਵੇਂ ਕੈਮਰਿਆਂ ਬਾਰੇ, ਮਿਰਰਲੈਸ ਕੈਮਰਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਅ, ਇਹਦੇ ਦੇ ਫੋਟੋਗ੍ਰਾਫਰ ਨੂੰ ਸਰਵਿਸ ਔਰ ਸੇਲਸ ਦੋਨੋਂ ਦੇ ਬਾਰੇ ਅਪ- ਅ, ਆਪਾਂ ਅਪਡੇਟ ਕੀਤਾ ਹੈ ਔਰ ਉਹਦੇ ਬਾਰੇ ਆਪਾਂ ਜਾਣਕਾਰੀ ਦੇ ਕੇ ਉਹਨਾਂ ਦੀ ਟੈਕਨੋਲੋਜੀ ਦੇ ਬਾਰੇ ਉਹਨਾਂ ਨੂੰ ਅਪਡੇਟ ਕੀਤਾ ਹੈ ਔਰ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਆਪਣੇ ਨਾਲ ਬਹੁਤ ਅੱਗੇ ਤੋਂ ਅੱਗੇ ਜੋੜਾ ਜਾਏ ਔਰ ਕੋਸ਼ਿਸ਼ ਹਮੇਸ਼ਾ ਜਾਰੀ ਰਹੂਗੀ। ਆਪਾਂ ਹਰ ਸਾਲ ਇਦਾਂ ਦੀ ਵਰਕਸ਼ਾਪਸ ਕਰਦੇ ਰਹਿੰਦੇ ਹਾਂ, ਹਰ ਜਗ੍ਹਾ ਕਰਦੇ ਰਹਿੰਦੇ ਹਾਂ ਪੰਜਾਬ 'ਚ ਔਰ ਅੱਗੇ ਵੀ ਕਰਦੇ ਰਵਾਂਗੇ।
ਅ, ਸਤਿ ਸ਼੍ਰੀ ਅਕਾਲ ਸਾਰੇ ਫੋਟੋਗ੍ਰਾਫਰ ਵੀਰਾਂ ਨੂੰ। ਮੈਂ ਕੈਨਨ ਕੰਪਨੀ ਦੇ ਸਰ ਹੁਣੀ ਆਏ ਸਾਡੇ ਕੋਲੋਂ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਅੱਜ ਗੁਰਦਾਸਪੁਰ ਦੇ ਵਿੱਚ ਸਾਡੀ ਰਿਕੁਐਸਟਮੈਂਟ ਤੇ ਇਹਨਾਂ ਨੇ ਸਾਨੂੰ ਅੱਜ ਵਰਕਸ਼ਾਪ ਦਿੱਤੀ, ਜਿਹਦੇ ਵਿੱਚੋਂ ਸਾਨੂੰ ਅੱਜ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਤੇ ਸਾਡੇ ਸਾਰੇ ਹੀ ਫੋਟੋਗ੍ਰਾਫਰ ਇਹਨਾਂ ਤੋਂ ਫੁੱਲ ਸੈਟੀਸਫਾਈ ਆ ਤੇ ਮੈਂ ਆਸ ਕਰਦਾ ਕਿ ਅੱਗੇ ਵੀ ਇਨ ਫਿਊਚਰ ਇਹ ਸਾਡੀ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹਿਣਗੇ। ਮੈਂ ਇੱਕ ਵਾਰ ਫਿਰ ਸਾਰੀ ਕੈਨਨ ਕੰਪਨੀ, ਉਹਨਾਂ ਦੇ ਆਏ ਹੋਏ ਸਾਰੇ ਨੁਮਾਇੰਦਿਆਂ ਦਾ ਸ- ਤਹਿ ਦਿਲੋਂ ਧੰਨਵਾਦ ਕਰਦਾ। ਹਾਂਜੀ, ਧੰਨਵਾਦ ਜੀ।
ਇਸ ਵਰਕਸ਼ਾਪ ਵਿੱਚ ਕੀ ਕੀ ਦੱਸਿਆ ਗਿਆ ਭਾਈ?
ਇਸ ਵਰਕਸ਼ਾਪ ਦੇ ਵਿੱਚ ਅੱਗੇ ਆਉਣ ਵਾਲੇ ਵੈਡਿੰਗ ਸੀਜ਼ਨ ਲਈ ਸਾਨੂੰ ਬਹੁਤ ਹੀ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ ਤੇ ਮਤਲਬ ਸਾਡੀ ਕਾਫੀ ਸਪੋਰਟ ਹੋਈ ਆ ਤੇ ਕੁਝ ਨਵੇਂ ਕੈਮਰੇ ਆ ਰਹੇ ਆ, ਉਹਨਾਂ ਬਾਰੇ ਵੀ ਸਾਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਆ, ਜਿਹਦੇ ਤੋਂ ਅਸੀਂ ਬਿਲਕੁਲ ਪੂਰੇ ਸੈਟੀਸਫਾਈ ਆ।
ਆਉਣ ਵਾਲੇ ਸਮੇਂ 'ਚ ਵੀ ਇਹ ਉਪਰਾਲੇ ਹੁੰਦੇ ਰਹਿਣਗੇ?
ਹਾਂਜੀ, ਬਿਲਕੁਲ ਜੀ। ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਕੰਪਨੀਆਂ ਨਾਲ ਤਾਲਮੇਲ ਆ, ਅਸੀਂ ਇਹ ਕੰਟੀਨਿਊ ਰੱਖਾਂਗੇ। ਬਾਕੀ ਸਰ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਆ, ਮੈਂ ਸਰ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਆ ਸਰ ਹੁਣੀ ਆਏ, ਇਹਨਾਂ ਸਾਨੂੰ ਬਹੁਤ ਬਰੀਕੀ ਦੀਆਂ ਜੋ ਜਾਣਕਾਰੀਆਂ ਸਾਨੂੰ ਮਤਲਬ ਅਜੇ ਤੱਕ ਚਲੋ ਨਹੀਂ ਪਤਾ, ਅੱਜ ਅਸੀਂ ਬਹੁਤ ਹੀ ਜ਼ਿਆਦਾ ਅਪਗ੍ਰੇਡ ਹੋਏ ਹਾਂ। ਇਸ ਕਰਕੇ ਮੈਂ ਇਹਨਾਂ ਦਾ ਫਿਰ ਤੋਂ ਬਹੁਤ ਧੰਨਵਾਦ ਕਰਦਾ।
ਹਾਂਜੀ ਹਾਂਜੀ।
ਜਿੱਦਾਂ ਸਰ ਦੱਸ ਰਹੇ ਸੀਗੇ, ਅਸੀਂ ਹਮੇਸ਼ਾ ਹੀ ਉਪਰਾਲੇ ਕਰਦੇ ਰਹਿੰਦੇ ਹਾਂ, ਵਰਕਸ਼ਾਪਸ ਲਗਾਉਂਦੇ ਰਹਿੰਦੇ ਹਾਂ ਔਰ ਇਹਨਾਂ ਦੇ ਨਾਲ ਹਮੇਸ਼ਾ ਵਾਰਤਾਲਾਪ ਰਹਿੰਦੀ ਹੈ ਮੇਰੀ। ਤਾਂ ਸਾਡੇ ਇੱਧਰ ਆਲਰੇਡੀ ਯੂਜ਼ਰ ਹੈ ਕੈਨਨ ਦੇ, ਆਪਾਂ ਉਹਨਾਂ ਨੂੰ ਜਾਣਕਾਰੀ ਦੇਣਾ ਸਾਡੀ ਡਿਊਟੀ ਬਣਦੀ ਹੈ, ਕੰਪਨੀ ਦੀ ਰਿਸਪੌਂਸਿਬਿਲਟੀ ਹੈ ਔਰ ਅਸੀਂ ਹਰ ਟਾਈਮ ਇਹਨਾਂ ਦੇ ਨਾਲ ਸੰਪਰਕ ਰੱਖਦੇ। ਜਦ ਅਵੇਲੇਬਿਲਟੀ ਹੁੰਦੀ ਹੈ, ਅਸੀਂ ਛੋਟੀ ਵਰਕਸ਼ਾਪਸ ਔਰ ਵੱਡੀ ਵਰਕਸ਼ਾਪਸ ਦੋਨੋਂ ਮਿਲ ਕੇ ਲਗਾਉਂਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਫੋਟੋਗ੍ਰਾਫਰ ਨੂੰ ਹਮੇਸ਼ਾ ਨਵੀਂ ਚੀਜ਼ਾਂ ਤੋਂ ਅਵਗਤ ਕਰਾਈਏ, ਉਹਨਾਂ ਨੂੰ ਅਪਡੇਟ ਰੱਖੀਏ ਚੀਜ਼ਾਂ ਦੇ ਬਾਰੇ ਔਰ ਕੈਮਰੇ ਨੂੰ ਕਿੱਦਾਂ ਯੂਜ਼ ਕਰਨਾ ਬੈਟਰ ਔਰ ਆਪਣੀ ਟੈ- ਨਈ ਟੈਕਨੋਲੋਜੀ ਨੂੰ ਹਮੇ- ਹਮੇਸ਼ਾ ਕੋਸ਼ਿਸ਼ ਕਰਦੇ ਹਾਂ। Thank you so much.
ਅੱਜ ਸਾਡੇ ਵਿਚਕਾਰ ਕੈਨਨ ਕੰਪਨੀ ਦੇ ਅ, ਨੁਮਾਇੰਦੇ ਆਏ ਹਨ ਔਰ ਉਹਨਾਂ ਨੇ ਅੱਜ ਸਾਡੇ ਗੁਰਦਾਸਪੁਰ ਵਿੱਚ ਸਾਡੇ ਫੋਟੋਗ੍ਰਾਫ ਸਾਥੀਆਂ ਵਾਸਤੇ ਇੱਕ ਵਰਕਸ਼ਾਪ ਅ, ਲਗਾਈ ਹੈ। ਅਸੀਂ ਇਹਨਾਂ ਦਾ ਬਹੁਤ ਸਾਰਾ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦੀ ਜਾਣਕਾਰੀ ਦੇ ਨਾਲ ਬਹੁਤ ਸਾਰੇ ਸਾਡੇ ਫੋਟੋਗ੍ਰਾਫਰ ਆਉਣ ਵਾਲੇ ਦਿਨਾਂ ਵਿੱਚ ਅਪਡੇਟ ਹੋਣਗੇ ਔਰ ਅ, ਵਧੀਆ ਤਰੀਕੇ ਨਾਲ ਕੰਮ ਕਰਨ ਦੇ- ਕਰਨਗੇ ਔਰ ਆਪਣੀ ਫੋਟੋਗ੍ਰਾਫੀ ਲਾਈਨ ਨੂੰ ਹੋਰ ਉਹ ਤਰੱਕੀਆਂ ਦੇ ਵਿੱਚ ਜਾਣਗੇ। ਅਸੀਂ ਇਸ ਵਾਸਤੇ ਇਹ ਆਈ ਹੋਈ ਕੰਪਨੀ ਦਾ, ਆਪਣੇ ਇਹਨਾਂ ਸਾਰੇ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ।
ਬਾਰਡਰ ਦੇ ਇਲਾਕੇ 'ਚ ਬੜੀ ਪਹਿਲੀ ਵਾਰੀ ਇਹ ਜਿਹੜਾ ਉਪਰਾਲਾ ਹੋਇਆ, ਇਹਨਾਂ ਦੇ ਵਧੀਆ ਉਪਰਾਲਾ ਸਾਡੀ ਸੰਸਥਾ ਕਰ ਰਹੀ ਹੈ।
ਮੈਂ ਦੱਸਣਾ ਚਾਹੁੰਦਾ ਹਾਂ ਕਿ ਅ, ਇਹ ਗੁਰਦਾਸਪੁਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਹੈ, ਕਿਉਂਕਿ ਅੱਜ ਤੱਕ ਕਦੀ ਇਹ ਵਰਕਸ਼ਾਪ ਦਾ ਆਯੋਜਨ ਨਹੀਂ ਹੋਇਆ ਸੀ, ਲੇਕਿਨ ਚਲੋ ਅ, ਸਾਡੇ ਪ੍ਰਧਾਨ ਮਹਿਕ ਜੀ ਹਨ, ਇਹਨਾਂ ਦੀ ਅ, ਮਿਹਨਤ ਸਦਕਾ ਤੇ ਸਾਰੀ ਟੀਮ ਦੇ ਸਦਕਾ ਇਹ ਵਰਕਸ਼ਾਪ ਗੁਰਦਾਸਪੁਰ 'ਚ ਲਿਆਂਦੀ ਗਈ ਹੈ ਔਰ ਇਹ ਵਰਕਸ਼ਾਪ ਦੇ ਨਾਲ ਬਹੁਤ ਸਾਰੇ ਫੋਟੋਗ੍ਰਾਫਰ ਨੂੰ ਲਾਭ ਹੋ ਰਿਹਾ ਹੈ, ਕਿਉਂਕਿ ਅੱਜ ਤੱਕ ਅ, ਬਹੁਤ ਸਾਰੀ ਜਾਣਕਾਰੀ ਐਸੀ ਜੋ ਫੋਟੋਗ੍ਰਾਫਰ ਨਹੀਂ ਸੀ, ਕਿਉਂਕਿ ਜਿਸ ਤਰ੍ਹਾਂ ਅੱਜ ਸਾਡੇ ਭਰਾ ਅ, ਜਿਹੜੇ ਸਾਡੇ ਅ, ਆਏ ਹੋ, ਅ, ਸੁਖਵਿੰਦਰ ਸਿੰਘ ਜੀ, ਅ, ਇਹਨਾਂ ਨੇ ਜੋ ਕੈਮਰਾ ਦੇ ਬਾਰੇ ਜਾਣਕਾਰੀ ਇੰਟਰਨਲ ਦਿੱਤੀ ਹੈ, ਬਹੁਤ ਸਾਰੇ ਸਾਡੇ ਫੋਟੋਗ੍ਰਾਫਰ ਸਾਥੀਆਂ ਨੂੰ ਅੱਜ ਤੱਕ ਪਤਾ ਨਹੀਂ ਸੀ, ਲੇਕਿਨ ਇਹਨਾਂ ਦੇ ਦੁਆਰਾ ਜੋ ਵੀ ਜਾਣਕਾਰੀ ਮਿਲੀ ਹੈ, ਉਹ ਅਸੀਂ ਆਸ ਕਰਦੇ ਹਾਂ ਕਿ ਸਾਡੇ ਸਾਰੇ ਹੀ ਭਰਾ ਇਹ ਤੋਂ ਬਹੁਤ ਸਾਰਾ ਲਾਭ ਪ੍ਰਾਪਤ ਕਰਨਗੇ। ਧੰਨਵਾਦ।